ਲੈਫਟੀਨੈਂਟ ਜਨਰਲ ਦੀਪਿੰਦਰ ਸਿੰਘ ਹੁੱਡਾ ਆਪਣੀ ਪਤਨੀ ਰਸ਼ਮੀ ਹੁੱਡਾ ਦੇ ਨਾਲ ਅੰਬਾਲੇ ਵੱਲ ਨੂੰ ਜਾ ਰਹੇ ਸੀ ਤੇ ਇਹ ਘਟਨਾ ਹੈ ਜ਼ੀਰਕਪੁਰ ਪੁਲ ਦੀ। ਉੱਥੇ ਜਦੋਂ ਇਹਨਾਂ ਦੀ ਗੱਡੀ ਜਾ ਰਹੀ ਸੀ ਤੇ ਪਿੱਛੋਂ ਦੰਦਨਾਂਦੇ ਹੋਏ ਇੱਕ ਵੀਆਈਪੀ ਆਉਂਦੇ ਆ ਪੰਜਾਬ ਦੇ ਔਰ ਉਹਨਾਂ ਦੇ ਨਾਲ ਗੱਡੀਆਂ ਹੁੰਦੀਆਂ, ਉਹ ਲੰਘ ਜਾਂਦੀਆਂ ਤੇ ਦੋ ਉਹਨਾਂ ਦੇ ਨਾਲ ਐਸਕੌਰਟ ਜਿਪਸੀਜ਼ ਹੁੰਦੀਆਂ। ਇੱਕ ਗੱਡੀ ਤਾਂ ਲੰਘ ਜਾਂਦੀ ਆ, ਪਰ ਦੂਸਰੀ ਗੱਡੀ ਲੰਘਣ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਲਗਭਗ ਉਹਨੂੰ 3 ਕੁ ਸੈਕਿੰਡ ਲੱਗ ਜਾਂਦੇ ਆ ਔਰ ਇਹਨਾਂ 3 ਸੈਕਿੰਡਸ ਦੇ ਵਿੱਚ ਹੀ ਉਹ ਜਿਹੜੇ Punjab Police ਦੇ ਸਿਕਿਉਰਿਟੀ ਵਾਲੇ ਸੀ, ਉਹ ਇੰਨੇ ਕੁ ਖਫਾ ਹੋ ਗਏ, ਇੰਨੇ ਕੁ ਨਾਰਾਜ਼ ਹੋ ਗਏ, ਇੰਨੇ ਕੁ ਗੁੱਸੇ 'ਚ ਆ ਗਏ ਕਿ ਪਹਿਲਾਂ ਤਾਂ ਉਹਨਾਂ ਨੇ ਇਸ ਲੈਫਟੀਨੈਂਟ ਜਨਰਲ ਦੀਪਿੰਦਰ ਸਿੰਘ ਹੁੱਡਾ ਦੀ ਗੱਡੀ ਨੂੰ ਓਵਰਟੇਕ ਕੀਤਾ, ਖੱਬਿਓਂ ਪਾਸੇ ਕੱਟ ਮਾਰਿਆ ਤਾਂ ਕਿ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੀ ਗੱਡੀ ਵੱਜੀ, ਉਹਨਾਂ ਦੀ ਗੱਡੀ ਭੰਨਤੀ। ਇਹ ਹੰਕਾਰ ਕਿੱਥੋਂ ਆ ਜਾਂਦਾ? ਔਰ ਖਾਸ ਤੌਰ ਤੇ Punjab Police ਦੇ ਵਿੱਚ ਇਸ ਤਰ੍ਹਾਂ ਦਾ ਹੰਕਾਰ ਸਾਨੂੰ ਲਗਾਤਾਰ ਕਿਉਂ ਦੇਖਣ ਨੂੰ ਮਿਲ ਰਿਹਾ? ਅਰਵਿੰਦ ਕੇਜਰੀਵਾਲ ਜਦੋਂ ਹਜੇ ਦਿੱਲੀ ਦੇ ਵਿੱਚ ਵੀ ਉਹ ਸੱਤਾ ਤੇ ਕਾਬਜ਼ ਨਹੀਂ ਸੀ ਹੋਇਆ, ਤੇ ਤੁਹਾਨੂੰ ਯਾਦ ਹੈ ਕੀ ਕਹਿੰਦਾ ਹੁੰਦਾ ਸੀ? ਆ ਕਹਿੰਦੇ ਜਿਹੜੇ ਸਿਕਿਉਰਿਟੀ ਵਾਲੇ ਹੂਟਰ ਮਾਰਦੇ ਫਿਰਦੇ ਆ, ਰੈੱਡ ਲਾਈਟਸ ਲਾ ਕੇ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਦੇ ਆ, ਸਾਡੀ ਸਰਕਾਰ ਆ ਲੈਣ ਦਿਓ ਤੇ ਅਸੀਂ ਇਸ ਚੀਜ਼ ਨੂੰ ਬਿਲਕੁਲ ਬੰਦ ਕਰਾਂਗੇ, ਤਾਂ ਕਿ ਜਿਹੜੇ ਆਮ ਲੋਕ ਨੇ, ਸੜਕਾਂ ਦੀ ਵਰਤੋਂ ਕਰਦੇ ਨੇ, ਜਿਹੜੇ ਸੜਕਾਂ ਦਾ ਇਸਤੇਮਾਲ ਕਰਦੇ, ਉਹਨਾਂ ਦਾ ਵੀ ਓਨਾ ਹੀ ਅਧਿਕਾਰ ਆ ਤੇ ਉਹਨਾਂ ਦੇ ਵਿੱਚ ਜਿਹੜੀ ਦਹਿਸ਼ਤ ਪੈਦਾ ਕਰਦੇ ਨੇ ਸਿਕਿਉਰਿਟੀ ਵਾਲੇ, ਇਸ ਚੀਜ਼ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਅਸੀਂ ਬੰਦ ਕਰਾਂਗੇ। ਬਲਕਿ ਪੰਜਾਬ ਦੇ ਵਿੱਚ ਪਿਛਲੇ 3.5 ਸਾਲਾਂ ਦੇ ਦੌਰਾਨ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਜਿੱਥੇ ਕਿ ਇਹ ਜਿਹੜੇ ਸਿਕਿਉਰਿਟੀ ਵਾਲੇ ਆ ਕਿਸ ਤਰ੍ਹਾਂ ਆਮ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਕੇ, ਸਾਇਰਨ ਮਾਰ ਕੇ, ਹੂਟਰ ਮਾਰ ਕੇ ਉਹਨਾਂ ਨੂੰ ਡਰਾ ਕੇ ਪਾਸੇ ਕਰ ਦਿੰਦੇ ਨੇ ਤੇ ਜੇ ਕੋਈ ਪਾਸੇ ਨਹੀਂ ਹੁੰਦਾ ਤੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਗਾਲੀ ਗਲੋਚ ਤੱਕ ਕਰਦੇ ਆ, ਕਿਸ ਤਰ੍ਹਾਂ ਉਹਨਾਂ ਨੂੰ ਕਈ ਵਾਰੀ ਤਾਂ ਇਹ ਕੁੱਟਮਾਰ ਵੀ ਦਿੰਦੇ ਆ।